जी सर क्या नाम है आपका रमेश नाम है तो तो कहाँ कहा, पे ये दुकान है और क्या हुआ था ये, बड़, ये बड़ा बटाल रोड पे दुकान है आ, क्या हुआ यहाँ पे दो बंदे आए एक बंदा उधर मोटरसाइकिल स्टार्ट किए खड़ा था एक अंदर दो बोतल पानी लेने पानी दो एक गोली काल के मार के चल गए कितने लोग आए थे थे। थे थे मोटरसाइकिल दो दो जाने थे। दो जाने और और दुकान के के अंदर आके गोली गोली एक था। झगड़ा हुआ हुआ। पहले या कुछ? नहीं। नहीं, कुछ नहीं नहीं, नहीं। हुआ। कोई पानी पीछे कट मार गए। ही भाई काम कर रहे मेरा नाम वतन है ਮੈਂ ਲੋਇਨ ਫੂਡ ਕਰਦਾ ਬਟਾਲਾ ਰੋਡ ਤੇ ਦਿੱਲੀ ਘਟਨਾ ਚ ਵਾਪਰੇ ਇੱਥੇ ਘਟਨਾ 2% ਆਏ ਸੀ ਹਾਂਜੀ ਤੇ 1% ਅੰਦਰ ਆਇਆ ਪਾਣੀ ਲੈਣ ਹਾਂਜੀ ਤੇ ਬਸ ਸਾਡੇ ਓਨਰ ਦੇ ਗੋਲੀ ਮਾਰਤੀ ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਵੱਲੋਂ 6-7 ਗੋਲੀਆਂ 6-7 ਗੋਲੀਆਂ ਸੀ ਆਈ ਥਿੰਕ ਕਿੰਨੀਆਂ ਗੋਲੀਆਂ ਉਹਨਾਂ ਨੇ ਲਗਾਈਆਂ ਤੁਸੀਂ ਆਪਕ ਮੰਗਿਆ ਸੀ ਕੋਈ ਚੀਜ਼ ਤੇ ਕੋਈ ਪਾਣੀ ਮੰਗ ਰਹੇ تھے ਬਸ ਕਿੰਨੀਆਂ ਗੋਲੀਆਂ ਬਚੀਆਂ ਉਹਨਾਂ ਭਾਈ ਜਾਨਾ ਕਿ ਪੰਜ ਤਿੰਨ ਗੋਲੀ ਬਜੀ ਹੈ ਭਾਈ ਜੀ ਚਲਾਈਆਂ ਕਿੰਨੀਆਂ ਗਈਆਂ ਨਾਲ ਛੇ ਗੋੜੀ ਚਲਾਈ ਗਈ ਹੈ ਫ੍ਰੀਜ ਤੇ ਉੱਤੇ ਵੀ ਗੋਲੀਆਂ ਹਨ ਹਾਂਜੀ ਫ੍ਰੀਜ ਦੇ ਵੀ ਜੇ ਕੁਝ ਕੁਝ ਅੰਦਰ ਬੈਠੇ ਵੀ ਸੀ ਆਪਣੇ ਆਰਡਰ ਵੀ ਲੱਗੇ ਸੀ ਕਸਟਮਰ ਵੀ ਸੀ ਕਿ ਚਲੋ ਕੋਈ ਗੱਲਬਾਤ ਹੋਈ ਸੀ ਕੋਈ ਪਹਿਲੇ ਕੋਈ ਝਗੜਾ ਨਹੀਂ ਬਾਜੀ ਦਾ ਝਗੜਾ ਝੂੜਾ ਤਾਂ ਕਿਸੇ ਦਾ ਨਹੀਂ ਹੋਇਆ ਸੀ ਹੈ ਕੀ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ ਨਹੀਂ ਨਹੀਂ ਧਮਕੀ ਧਮਕੀ ਨਹੀਂ ਆਈ ਕਾਰਨ ਕੀ ਕੋਈ ਪਤਾ ਲੱਗਾ ਨਹੀਂ ਕਾਰਨ ਦਾ ਨਹੀਂ ਸਰ ਪਤਾ ਸਾਨੂੰ ਪਰ ਐਕਚੁਅਲੀ ਸਾਨੂੰ ਅਸੀਂ ਤਾਂ ਇੰਪਲੋਏ ਹੈ ਨਾ ਅਸੀਂ ਕੰਮ ਕਰਦੇ ਹਾਂ ਸਾਨੂੰ ਚੁੱਪ ਚਾਪ ਹਾਂਜੀ ਚੁੱਪ ਚਾਪ ਗਏ ਆ ਠੀਕ ਮੋਟਰਸਾਈਕਲ ਤੇ ਆਈ ਸੀ ਹਾਂਜੀ ਬਾਈਕ ਤੇ ਸੀ ਮੋਕੇ ਤੇ ਪੁਲਸ ਆਈ ਹੈ ਨਹੀਂ ਮੋਕੇ ਤੇ ਪੁਲਿਸ ਨਹੀਂ ਆਈ ਪ੍ਰਸ਼ਾਸਨ ਘਟੋ ਘਟ ਵੀ ਅਸੀਂ 1 ਘੰਟੇ ਬਾਅਦ ਪੁਲਿਸ ਆਈ ਹੈ ਠੀਕ ਹੈ ਕਿ ਅਸੀਂ ਕੰਪਲੇਨ ਪਹਿਲਾਂ ਕੀਤੀ ਸੀ ਪੁਲਿਸ ਦਾ ਕੰਮ ਸੀ ਉਸੇ ਟਾਈਮ ਆਣਾ ਹਾਂਜੀ ਕਮ ਸੇ ਕਮ ਅੱਧੇ ਘੰਟੇ ਜਾਂ 15 ਮਿੰਟਾਂ ਜਾਂ ਨਹੀਂ ਆਏ ਕੋਈ ਸੀਸੀਟੀਵੀ ਵਗੈਰਾ ਹੈ ਕੀ ਸੀਸੀਟੀਵੀ ਹੈ ਜੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਲਾਇਨਸ ਜਿਹੜਾ ਇੱਕ ਬਾਰ ਰੈਸਟੋਰਾਂ ਨੇ ਗਿਆ ਇਹਦੇ ਜਿਹੜਾ ਇੱਕ ਮੁੰਡਾ ਹੈਗਾ ਆਸ਼ੂ ਤੁਸ਼ ਮਹਾਜਨ ਜਿਹੜਾ ਇਹਨਾਂ ਦੇ ਫਾਦਰ ਦਾ ਰੈਸਟੋਰੈਂਟ ਹੈਗਾ ਤੇ ਉਹਨਾਂ ਦਾ ਬੇਟਾ ਸੀਗਾ ਇੱਥੇ ਇਹ ਜਿਹੜੀ ਹੈਗੀ ਆ ਐਸਆਰ ਕਾਲਜ ਵਿੱਚ ਲੈਬ ਟੈਕਨੀਸ਼ੀਅਨ ਨਿਗੇ ਆ ਅ ਮਤਲਬ ਤਕਰੀਬਨ 10:30 ਵਜੇ ਕੋਈ ਮੁੰਡਾ ਆਇਆ ਹੈਗਾ ਇਹਨਾਂ ਦੇ ਹੋਟਲ ਦੇ ਵਿੱਚ ਤੇ ਉਹਨਾਂ ਨਾਲ ਪਹਿਲਾਂ ਥੋੜੀ ਕੋਈ ਗੱਲਬਾਤ ਹੋਈ ਹੈ ਤੇ ਫਿਰ ਉਹਨਾਂ ਨੇ ਆਪਣਾ ਜਿਹੜੇ ਮੁੰਡੇ ਨੇ ਆਪਣਾ ਪਿਸਤਲ ਕੱਢ ਕੇ ਤੇ ਉਹਨਾਂ ਤੇ ਫਾਇਰ ਕੀਤੇ ਗਏ ਆ ਪਰ ਕਿੰਨੇ ਫਾਇਰ ਕੀਤੇ? ਟੋਟਲ 6 ਖੋਲ ਸਾਨੂੰ ਮਿਲੇ ਹੈਗੇ ਆ 5 ਖੋਲ ਜਿਹੜੇ ਹੈਗੇ ਆ ਆਪਣਾ 5 ਜਿਹੜੇ ਫਾਇਰ ਹੈਗੇ ਉਹ ਫ੍ਰਿਜ ਲੱਗੇ ਹੋਏ ਆ ਤੇ ਬਾਕੀ ਹੋਪਫੁਲੀ ਸ਼ਾਇਦ ਮੇਰੇ ਕੋਲ ਦੋ ਸ਼ਾਇਦ ਉਹਨਾਂ ਨੂੰ ਸ਼ਾਰਟ ਕੀਤੇ ਹੋਣ ਸਰ ਲੜਕੇ ਦੀ ਕੰਡੀਸ਼ਨ ਕਿਸ ਪਰ ਜਿਸ ਦੇ ਉੱਤੇ ਪਹੁੰਚੇਗਾ ਉਹ ਮੇਰੇ ਖਿਆਲ ਨਾਲ ਡੈੱਡ ਹੋ ਗਿਆ ਉਹ ਡੈੱਡ ਹੋ ਗਿਆ ਜੀ ਪਰ ਪਟਾਲਾ ਰੋਡ ਹੈ ਕਾਫੀ 24 ਆਵਰ ਚੱਲਦਾ ਰਹਿੰਦਾ ਹੈ ਰੋਡ ਦੇ ਉੱਤੇ ਚੱਲਦੇ ਰੋਡ ਦੇ ਉੱਤੇ ਘਟਨਾ ਵਾਪਰੀ ਜੀ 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 ਸਾਹ ਦੇ ਦੇ ਨਾਲ ਹੀ 200 ਮੀਟਰ ਦੀ ਦੂਰੀ ਤੇ ਸੀਚੀ ਸਾਹਿਬ ਦੀ ਕੋਠੀ ਜੀ ਜੀ ਨਹੀਂ ਦੇਖੋ ਮੈਟਰ ਤੇ ਸੀਰੀਅਸ ਹੈਗਾ ਹੈਗਾ ਆਪਾਂ ਲੱਗੇ ਹੋਏ ਆ ਸਾਨੂੰ ਕੁਝ ਫੈਕਟਸ ਸਾਨੂੰ ਸਾਹਮਣੇ ਆਏ ਹੈਗੇ ਆ ਕਿ ਜਿੱਦਾਂ ਕੋਈ ਮੁੰਡਾ ਹੈਗਾ ਪਹਿਲਾਂ ਇਹਨਾਂ ਦੀ ਕੋਈ ਹੋਟਲ ਦੇ ਵਿੱਚ ਕਿਸੇ ਨੂੰ ਬਿੱਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ ਜਿਹਨਾਂ ਨੂੰ ਉਹ ਮੁੰਡੇ ਨੇ ਪਛਾਣਿਆ ਵੀ ਸੀਗਾ ਤੇ ਆਪਣੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ ਕਿ ਇਦਾਂ ਇਦਾਂ ਕਰਕੇ ਮੁੰਡਾ ਮੈਂ ਪਛਾਣ ਲਏ ਹੋਇਆ ਤੇ ਆਪਾਂ ਜਲਦੀ ਇਸ ਤੇ ਆਪਾਂ ਜਿਹੜੇ ਹੈਗੇ ਮੁਜਰੀਮਾਂ ਨੂੰ ਫੜ ਲਾਂਗੇ ਸਰ ਉਹਨੂੰ ਕੋਈ ਫੋਨ ਵਗੈਰਾ ਵੀ ਪਹਿਲੇ ਕੋਈ ਆਇਆ ਸੀ ਦੇਖੋ ਜਿਹੜੇ ਫਾਦਰ ਸਾਹਿਬ ਦੱਸਦੇ ਪਏ ਆ ਕਿ ਇਹਨਾਂ ਨੇ ਮਤਲਬ ਕਿ ਜਿਹੜੇ ਇਹਦੇ ਬੇਟਾ ਹੈਗਾ ਜਿਹੜਾ ਆਸ਼ੋਕਪੁਰ ਮਾਰਜਾ ਜਿਹੜਾ ਕਿ ਡਿਸੀਜ਼ਡ ਹੈਗਾ ਆ ਉਹਨੇ ਇਹਨੂੰ ਦੱਸਿਆ ਸੀ ਕਿ ਜਿਹੜੇ ਬੰਦਿਆਂ ਦਾ ਮਤਲਬ ਕਿ ਬਿੱਲ ਦਾ ਪੇਮੈਂਟ ਦਾ ਹੈਗਾ ਲਫੜਾ ਉਹ ਸਾਨੂੰ ਮਤਲਬ ਮੈਂ ਫੜ ਲਏ ਹੈਗੇ ਆ ਤੇ ਉਹ ਸ਼ਾਮ ਨੂੰ ਤੁਹਾਨੂੰ ਪੈਸੇ ਤੇ ਇਹ ਇੱਕ ਸਾਡੇ ਪ੍ਰਾਈਮ ਸਸਪੈਕਟ ਹੈਗੇ ਆ ਬਾਕੀ ਆਪਾਂ ਤਫਤੀਸ਼ ਨੂੰ ਪੂਰੀ ਚੰਗੀ ਤਰ੍ਹਾਂ ਲੈ ਕੇ ਜਾਵਾਂਗੇ ਵੀ ਗੱਲ ਮਾਤਰੋਤੀ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ ਕੋਈ ਇਸ ਤਰ੍ਹਾਂ ਦੀ ਚੀਜ਼ ਹਾਂ ਨਹੀਂ ਇਦਾਂ ਦੀ ਸਾਡੇ ਕੋਈ ਅਜੇ ਤੱਕ ਕੋਈ ਫਾਇਦਾ ਨਹੀਂ ਕਰ ਰਹੀ ਇੱਕ ਹੀ ਮੁੰਡਾ ਅਜੇ ਤੱਕ ਜਿਹੜਾ ਮਤਲਬ ਕਿ ਅਜੇ ਤੱਕ ਸਾਨੂੰ ਪਤਾ ਲੱਗਿਆ ਹੈਗਾ ਇੱਕ ਮੁੰਡਾ ਆਇਆ ਸੀਗਾ ਤੇ ਬਾਕੀ ਅਜੇ ਤਫਤੀਸ਼ ਚੱਲਦੀ ਪਈ ਹੈ ਇਹੋ ਜੇ ਪ੍ਰਾਈਮ ਮਤਲਬ ਕਿ ਇਹੋ ਜੇ ਥੋੜਾ ਜਿਹਾ ਟਾਈਮ ਹੋਇਆ ਸਾਨੂੰ ਤਫਤੀਸ਼ਤਾਂ ਕਰਨ ਦਾ ਟਾਈਮ ਦੋ ਆਪਾਂ ਕਰ ਦਿੰਦੇ ਆ ਥੈਂਕ ਯੂ